ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਅਰਬਪਤੀ ਕਾਰੋਬਾਰੀ Elon Musk Trump ਦੇ ਨਾਲ ਸਿੱਧੀ ਟੱਕਰ ਲੈਣ ਜਾ ਰਹੇ ਨੇ। ਜੀ ਹਾਂ, ਹਾਲਾਂਕਿ ਕਹਿ ਦਈਏ ਕਿ ਸਿੱਧੀ ਟੱਕਰ ਲੈ ਹੀ ਲਈ ਹੈ। ਦਰਅਸਲ ਅਮਰੀਕਾ ਦੇ ਵਿੱਚ Elon Musk ਦੇ ਵੱਲੋਂ ਨਵੀਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ ਗਿਆ। ਜੀ ਹਾਂ, ਦੱਸੇ ਕਿ ਅਰਬਪਤੀ ਕਾਰੋਬਾਰੀ ਤੇ ਟੈਸਲਾ ਤੇ ਐਕਸ ਦੇ ਸੀਈਓ Elon Musk ਦੇ ਵੱਲੋਂ ਅਮਰੀਕਾ ਦੇ ਵਿੱਚ ਨਵੀਂ ਸਿਆਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਆਪਣੀ ਨਵੀਂ ਪਾਰਟੀ ਦਾ ਨਾਮ ਵੀ ਰੱਖ ਦਿੱਤਾ ਗਿਆ। ਜੀ ਹਾਂ, ਅਮਰੀਕਾ ਪਾਰਟੀ ਜੋ ਹੈ Elon Musk ਦੇ ਵੱਲੋਂ ਬਣਾਈ ਗਈ ਹੈ ਤੇ ਦਰਅਸਲ ਇੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹੁਣ ਉਹ ਅਮਰੀਕਾ ਦੇ ਲੋਕਾਂ ਨੂੰ ਆਜ਼ਾਦੀ ਦਿਲਵਾਉਣਗੇ। ਦਰਅਸਲ ਕਰੀਬਨ ਡੇਢ ਸੌ ਸਾਲਾਂ ਤੋਂ ਤੁਹਾਨੂੰ ਦੱਸੇ ਕਿ ਅਮਰੀਕਾ ਦੇ ਵਿੱਚ ਦੋ ਹੀ ਪਾਰਟੀਆਂ ਦਾ ਦਬਦਬਾ ਹੈ, ਇੱਕ ਰਿਪਬਲਿਕਨ ਪਾਰਟੀ ਤੇ ਦੂਜੀ ਡੈਮੋਕ੍ਰੇਟ। ਤਾਂ ਇਹਨਾਂ ਦੋ ਪਾਰਟੀਆਂ ਤੋਂ ਇਲਾਵਾ ਅਮਰੀਕਾ ਦੇ ਵਿੱਚ ਤੀਜੀ ਪਾਰਟੀ ਕਦੇ ਵੀ ਨਹੀਂ ਟਿਕੀ। ਲੇਕਿਨ ਹੁਣ ਦੱਸ ਦਈਏ ਕਿ ਇੱਥੇ Elon Musk ਦੇ ਵੱਲੋਂ ਜੋ ਹੈ ਚਾਰ ਜੁਲਾਈ ਨੂੰ ਅਮਰੀਕਾ ਦੇ ਸੁਤੰਤਰਤਾ ਦਿਵਸ ਵਾਲੇ ਦਿਨ ਜੋ ਹੈ ਲੋਕਾਂ ਨੂੰ ਟਵੀਟ ਕਰਕੇ ਪੁੱਛਿਆ ਜਾਂਦਾ ਹੈ ਕਿ ਤੁਹਾਨੂੰ ਇੱਕ ਹੋਰ ਪਾਰਟੀ ਚਾਹੀਦੀ ਹੈ, ਕਿ ਤੁਹਾਨੂੰ ਇਹਨਾਂ ਦੋ ਪਾਰਟੀਆਂ ਤੋਂ ਆਜ਼ਾਦੀ ਚਾਹੀਦੀ ਹੈ। ਤਾਂ ਫਿਰ ਦੱਸ ਦਈਏ ਕਿ ਇਸ ਤੇ ਜੋ ਹੈ ਜਨਤਕ ਪੋਲ Elon Musk ਦੇ ਵੱਲੋਂ ਕੀਤਾ ਜਾਂਦਾ ਤੇ ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਛਿਆਹਠ ਫੀਸਦੀ ਲੋਕਾਂ ਦੇ ਵੱਲੋਂ Elon Musk ਦੇ ਪੱਖ ਦੇ ਵਿੱਚ ਜਵਾਬ ਦਿੱਤਾ ਜਾਂਦਾ, ਯਾਨੀ ਕਿ ਪੋਲਿੰਗ ਦੇ ਵਿੱਚ ਜੋ ਹੈ ਛਿਆਹਠ ਫੀਸਦੀ ਲੋਕ ਜੋ ਹੈ Elon Musk ਦੇ ਹੱਕ ਦੇ ਵਿੱਚ ਹਾਂ ਦੀ ਵੋਟ ਪਾਉਂਦੇ ਨੇ, ਜਦਕਿ ਦੂਸਰੇ ਪਾਸੇ ਜੋ ਹੈ ਚੌਂਤੀ ਦਸ਼ਮਲਵ ਛੇ ਫੀਸਦੀ ਲੋਕ ਜੋ ਹੈ ਨਾ ਦੇ ਲਈ ਵੋਟ ਕਰਦੇ ਨੇ। ਸੋ ਇੱਥੇ ਹੁਣ ਦੱਸ ਦਈਏ ਕਿ ਚਾਰ ਜੁਲਾਈ ਤੋਂ ਬਾਅਦ ਬੀਤੇ ਕੱਲ ਪੰਜ ਜੁਲਾਈ ਨੂੰ ਜੋ ਹੈ Elon Musk ਦੇ ਵੱਲੋਂ ਆਪਣੀ ਨਵੀਂ ਸਿਆਸੀ ਪਾਰਟੀ ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਪਹਿਲਾਂ ਜੋ ਹੈ ਟਰੰਪ ਦੇ ਨਾਲ ਉਹ ਜੋ ਹੈ ਸਿਆਸਤ ਦੇ ਵਿੱਚ ਉਹਨਾਂ ਨੇ ਐਂਟਰੀ ਕੀਤੀ, ਲੇਕਿਨ ਉਸ ਤੋਂ ਬਾਅਦ ਦੱਸ ਦਈਏ ਕਿ ਬਿਗ ਬਿਊਟੀਫੁਲ ਬਿੱਲ ਨੂੰ ਲੈ ਕੇ ਜੋ ਹੈ ਟੈਕਸਸ ਨੂੰ ਲੈ ਕੇ ਜਿਹੜਾ ਹੈ ਟਰੰਪ ਤੇ ਇੱਥੇ Elon Musk ਦੀ ਆਪਸ ਦੇ ਵਿੱਚ ਬਹਿਸ ਹੁੰਦੀ ਹੈ, ਝੜਪ ਹੁੰਦੀ ਹੈ, ਲਗਾਤਾਰ ਟਵੀਟ ਵਾਰ ਉਹਨਾਂ ਦੇ ਵਿੱਚ ਚੱਲਦੀ ਹੈ ਤੇ ਜਿਸ ਤੋਂ ਬਾਅਦ Elon Musk Trump ਤੋਂ ਵੱਖ ਹੋ ਗਏ ਸੀਗੇ। ਤਾਂ ਹੁਣ ਦੱਸ ਕਿ ਹੁਣ ਸਿੱਧੀ ਟੱਕਰ ਜੋ ਹੈ Elon Musk ਨੇ ਟਰੰਪ ਦੇ ਨਾਲ ਲੈ ਲਈ ਹੈ ਤੇ ਤੀਜੀ ਪਾਰਟੀ ਬਣਾਉਣ ਦਾ ਐਲਾਨ ਜੋ ਹੈ ਇੱਥੇ Elon Musk ਦੇ ਵੱਲੋਂ ਕਰ ਦਿੱਤਾ ਗਿਆ ਹੈ। ਤੇ ਇੱਥੇ ਉਹਨਾਂ ਕਿਹਾ ਹੈ ਕਿ ਇਹ ਦੋਵੇਂ ਹੀ ਪਾਰਟੀਆਂ ਜੋ ਹੈ ਰਿਪਬਲਿਕਨ ਪਾਰਟੀ ਤੇ ਡੈਮੋਕ੍ਰੇਟ, ਇਹ ਦੋਵੇਂ ਹੀ ਭ੍ਰਸ਼ਟ ਹੋ ਚੁੱਕੀਆਂ ਨੇ। ਸੋ ਦੱਸ ਕਿ ਹੁਣ ਨਵੀਂ ਪਾਰਟੀ ਜੋ ਹੈ Elon Musk ਨੇ ਬਣਾ ਦਿੱਤੀ ਹੈ ਤੇ ਕਹਿ ਦਿੱਤਾ ਹੈ ਕਿ ਉਹ ਜੋ ਹੈ ਹੁਣ ਅਮਰੀਕਨਸ ਨੂੰ, ਅਮਰੀਕਾ ਦੇ ਲੋਕਾਂ ਨੂੰ ਆਜ਼ਾਦੀ ਦਿਲਵਾਉਣਗੇ। ਸੋ ਦੱਸੀਏ ਕਿ ਪਿਛਲੇ ਡੇਢ ਸੌ ਸਾਲਾਂ ਤੋਂ ਸਿਰਫ ਦੋ ਹੀ ਪਾਰਟੀਆਂ ਜੋ ਹੈ ਅਮਰੀਕਾ ਦੇ ਵਿੱਚ ਦਬਦਬਾ ਬਣਾਏ ਹੋਈ ਨੇ, ਭਾਵੇਂ ਉਹ ਰਿਪਬਲਿਕਨ ਪਾਰਟੀ ਦੀ ਗੱਲ ਕਰ ਲਈਏ ਜਾਂ ਫਿਰ ਅਮਰੀਕੀ ਪਾਰਟੀ ਦੀ ਗੱਲ ਕਰ ਲਈਏ, ਤਾਂ ਅਮਰੀਕਾ ਦੀ ਰਾਜਨੀਤੀ ਦੇ ਵਿੱਚ ਇਹਨਾਂ ਦੋ ਹੀ ਪਾਰਟੀਆਂ ਦਾ ਜੋ ਹੈ ਦਬਦਬਾ ਹਮੇਸ਼ਾ ਤੋਂ ਦੇਖਣ ਨੂੰ ਮਿਲਿਆ। ਤਾਂ ਇਹ ਦੋਵੇਂ ਪਾਰਟੀਆਂ ਦੇਸ਼ ਦੇ ਵਿੱਚ ਰਾਸ਼ਟਰਪਤੀ ਚੋਣਾਂ ਤੋਂ ਲੈ ਕੇ ਰਾਜ ਵਿਧਾਨ ਸਭਾਵਾਂ ਤੱਕ ਜੋ ਹੈ ਦਬਦਬਾ ਰੱਖਦੀਆਂ ਨੇ। ਸੋ ਇਸ ਦੋ ਪਾਰਟੀ ਪ੍ਰਣਾਲੀ ਨੂੰ ਵੀ ਕਾਰਨ ਮੰਨਿਆ ਜਾਂਦਾ ਹੈ ਅਮਰੀਕਾ ਲੋਕਤੰਤਰ ਦੀ ਸਥਿਰਤਾ ਨੂੰ ਲੈ ਕੇ। ਸੋ ਦੱਸੇ ਕਿ ਹੁਣ ਜੇਕਰ ਗੱਲ ਕਰੀਏ ਕਿ ਇਹ ਦੋਵੇਂ ਪਾਰਟੀਆਂ ਕਦੋਂ ਤੋਂ ਅਮਰੀਕਾ ਦੇ ਵਿੱਚ ਬਣੀਆਂ ਹੋਈਆਂ ਨੇ, ਤਾਂ ਡੈਮੋਕ੍ਰੈਟਿਕ ਪਾਰਟੀ ਜੋ ਹੈ ਉਸ ਦੀ ਸਥਾਪਨਾ ਅਠਾਰਾਂ ਸੌ ਅਠਾਈ ਦੇ ਵਿੱਚ ਹੋਈ ਸੀ ਤੇ ਦੂਜੇ ਪਾਸੇ ਰਿਪਬਲਿਕਨ ਪਾਰਟੀ ਅਠਾਰਾਂ ਸੌ ਚੁਰੰਜਾ ਦੇ ਵਿੱਚ ਗੁਲਾਮੀ ਦੇ ਵਿਰੋਧ ਦੇ ਵਿੱਚ ਬਣਾਈ ਗਈ ਸੀ। ਹਾਲਾਂਕਿ ਇਹ ਦੋ ਦੋ ਪਾਰਟੀਆਂ ਤੋਂ ਇਲਾਵਾ ਤੀਜੀ ਪਾਰਟੀ ਵੀ ਕਈ ਵਾਰ ਅਮਰੀਕਾ ਦੇ ਵਿੱਚ ਬਣੀ, ਲੇਕਿਨ ਕੋਈ ਵੀ ਪਾਰਟੀ ਹੁਣ ਤੱਕ ਟਿਕੀ ਨਹੀਂ, ਕਿਉਂਕਿ ਅਮਰੀਕਾ ਦੇ ਵਿੱਚ ਤੀਜੀਆਂ ਧਿਰਾਂ ਦੀ ਅਸਫਲਤਾ ਦਾ ਮੁੱਖ ਕਾਰਨ ਇਸ ਦਾ ਚੋਣ ਪ੍ਰਣਾਲੀ ਨੂੰ ਵੀ ਮੰਨਿਆ ਜਾਂਦਾ ਹੈ। ਇੱਥੇ ਚੋਣ ਢਾਂਚਾ ਦੋ ਪਾਰਟੀ ਪ੍ਰਣਾਲੀ ਦਾ ਹੀ ਸਮਰਥਨ ਕਰਦਾ ਹੈ, ਇਸ ਲਈ ਅੱਜ ਤੱਕ ਜੋ ਹੈ ਇੱਥੇ ਕਦੇ ਵੀ ਤੀਜੀ ਪਾਰਟੀ ਕੋਈ ਟਿਕ ਹੀ ਨਹੀਂ ਸਕੀ। ਲੇਕਿਨ ਹੁਣ ਦੱਸ ਦਈਏ ਕਿ ਐਲਨ ਮਸਕ ਦੇ ਵੱਲੋਂ ਆਪਣੀ ਤੀਜੀ ਪਾਰਟੀ ਬਣਾ ਲਈ ਗਈ ਹੈ, ਤੀਜੀ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਅਮਰੀਕਾ ਪਾਰਟੀ ਉਸ ਦਾ ਨਾਮ ਰੱਖਿਆ ਗਿਆ। ਤਾਂ ਹੁਣ ਦੇਖਣਾ ਹੋਵੇਗਾ ਕਿ ਅਮਰੀਕਨਸ, ਅਮਰੀਕਾ ਦੇ ਲੋਕ ਜੋ ਨੇ, ਉਹ ਐਲਨ ਮਸਕ ਦੀ ਇਸ ਸਿਆਸੀ ਪਾਰਟੀ ਨੂੰ ਸਮਰਥਨ ਦਿੰਦੇ ਨੇ ਜਾਂ ਫਿਰ ਨਹੀਂ ਦਿੰਦੇ। ਤਾਂ ਇਹ ਜਿਹੜੀ ਹੈ ਬਹੁਤ ਹੀ ਅਹਿਮ ਗੱਲ ਹੋਵੇਗੀ, ਕਿਉਂਕਿ ਇੱਕ ਵਾਰ ਫਿਰ ਤੋਂ ਜੋ ਹੈ ਇੱਥੇ ਅਮਰੀਕਾ ਦੇ ਵਿੱਚ ਤੀਜੀ ਪਾਰਟੀ ਬਣਾਉਣ ਨੂੰ ਲੈ ਕੇ ਜੋ ਹੈ ਕੋਈ ਉੱਠਿਆ ਹੈ, ਤਾਂ ਐਲਨ ਮਸਕ ਦੇ ਵੱਲੋਂ, ਜੋ ਕਿ ਅਰਬਪਤੀ ਕਾਰੋਬਾਰੀ ਨੇ, ਤਾਂ ਉਹਨਾਂ ਦੇ ਵੱਲੋਂ ਦੱਸੇ ਕਿ ਟਰੰਪ ਦੇ ਨਾਲ ਸਿੱਧੀ ਟੱਕਰ ਲੈ ਕੇ ਤੀਜੀ ਪਾਰਟੀ ਯਾਨੀ ਕਿ ਅਮਰੀਕਾ ਪਾਰਟੀ ਦਾ ਐਲਾਨ ਕਰ ਦਿੱਤਾ ਗਿਆ। ਤੇ ਹੁਣ ਅੱਗੇ ਕੀ ਕੁਝ ਇੱਥੇ ਐਲਨ ਮਸਕ ਕਰਦੇ ਹੋਏ ਨਜ਼ਰ ਆਉਂਦੇ ਨੇ, ਉਹ ਵੀ ਦੇਖਣਯੋਗ ਹੋਵੇਗਾ। ਤੇ ਟਵੀਟ ਉਹਨਾਂ ਦੇ ਵੱਲੋਂ ਲਗਾਤਾਰ ਕੀਤੇ ਜਾ ਰਹੇ ਸੀਗੇ, ਪੋਲ ਕੀਤੇ ਗਏ, ਜਨਤਕ ਪੋਲ ਕੀਤੇ ਗਏ ਆਪਣੇ ਸੋਸ਼ਲ ਮੀਡੀਆ ਦੇ ਉੱਤੇ, ਤਾਂ ਜਿਸ ਤੋਂ ਬਾਅਦ ਉਹਨਾਂ ਨੂੰ ਜਵਾਬ ਵੀ ਮਿਲਿਆ ਲੋਕਾਂ ਦਾ। ਛਿਆਹਠ ਫੀਸਦੀ ਲੋਕਾਂ ਨੇ ਉਹਨਾਂ ਦੇ ਪੱਖ ਦੇ ਵਿੱਚ ਵੋਟ ਕੀਤੀ, ਜਿਸ ਤੋਂ ਬਾਅਦ ਦੱਸਦੇ ਕਿ ਉਹਨਾਂ ਨੇ ਅਮਰੀਕਾ ਦੇ ਸੁਤੰਤਰਤਾ ਦਿਵਸ ਤੋਂ ਅਗਲੇ ਹੀ ਦਿਨ ਉਹਨਾਂ ਨੇ ਪਾਰਟੀ ਦਾ ਐਲਾਨ ਕਰ ਦਿੱਤਾ। ਤੇ ਹੁਣ ਟਰੰਪ ਦਾ ਇਸ ਤੇ ਕੀ ਪੱਖ ਸਾਹਮਣਾ ਸਾਹਮਣੇ ਆਉਂਦਾ ਹੈ, ਟਰੰਪ ਦਾ ਇਸ ਤੇ ਕੀ ਰਵੱਈਆ ਰਹਿੰਦਾ ਹੈ, ਉਹ ਵੀ ਦੇਖਣਯੋਗ ਹੋਵੇਗਾ। ਲੇਕਿਨ ਫਿਲਹਾਲ ਦੱਸੀਏ ਕਿ ਲੋਕਾਂ ਦਾ ਸਮਰਥਨ ਕਿਤੇ ਨਾ ਕਿਤੇ ਐਲਨ ਮਸਕ ਨੂੰ ਜ਼ਰੂਰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਐਲਨ ਮਸਕ ਅੱਗੇ ਕੀ ਕੁਝ ਕਰਦੇ ਨੇ, ਆਪਣੀ ਪਾਰਟੀ ਦਾ ਕਿਸ ਤਰੀਕੇ ਦੇ ਨਾਲ ਇਸਤੇਮਾਲ ਕਰਦੇ ਨੇ, ਉਹ ਵੀ ਦੇਖਣਯੋਗ ਹੋਵੇਗਾ।